ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਜੋ ਬਈ, ਆਪਾਂ ਤੁਹਾਨੂੰ ਸ਼ੌਕ ਕਰਾਉਣਾ ਕਬੂਤਰ ਦਾ। ਕਬੂਤਰ ਦਾ ਬਈ ਬਾਜੀ ਉੱਡਦਾ ਤੇ ਜਿੱਤਦਾ ਵੀ ਹੈ ਹਨਾ। ਤੇ ਅੱਜ ਆਪਾਂ ਤੁਹਾਨੂੰ ਵੱਖਰਾ ਹੀ ਕਬੂਤਰ ਦਿਖਾਵਾਂਗੇ। ਇਹ ਆ ਬਈ ਗਗਨਾ ਰੈਸਰ, ਗੱਗੂ ਰੈਸਰ, ਫਲੈਂਡੀ ਰੈਸਰ ਬਈ, ਉਹਨਾਂ ਦਾ ਕਬੂਤਰ ਆ ਇਹ। ਤੇ ਆ ਸਾਰੇ ਹੀ ਛੱਡਣ ਵਾਲੀ ਹੈਗੇ। ਤੇ ਇਹਨਾਂ ਨੇ ਨਾ ਬਈ ਕਬੂਤਰ ਰੱਖੇ ਵੇ ਘਰੇ, ਬਹੁਤ ਚੰਗੇ ਉੱਡਦੇ ਆ, ਵਧੀਆ ਜਾਨਵਰ ਉੱਡਦੇ ਆ ਘਰੇ, ਦਿਨ ਮਾਰਦੇ ਆ ਤੇ ਵਧੀਆ ਮਿਹਨਤ ਕਰਦੇ ਆ, ਤਿੰਨ ਚਾਰ ਜਣੇ ਹੁੰਦੇ ਆ। ਤੇ ਇਹਨਾਂ ਦਾ ਬਾਈ ਕਬੂਤਰ ਕੱਲ੍ਹ ਉੱਡਿਆ ਮੌੜਾਂ ਬਾਜੀ ਤੇ, ਵਧੀਆ ਦਿਨ ਠੀਕ ਸੀ ਕਬੂਤਰ, ਚਲੋ ਕਾਫੀ ਹਨੇਰਾ ਕਰ ਗਏ। ਤੇ ਕਬੂਤਰ ਉੱਥੇ ਉੱਡਿਆ ਕਿਹੜਾ ਆਹ ਕਬੂਤਰ। ਤੇ ਇਹ ਬਈ ਵਿਚਾਰਾ ਰੱਖਿਆ ਵਾ ਸੀ ਡੋਰ ਤੇ, ਛਤਰੀ ਦੇ ਢਾਂਗੀ ਤੇ, ਕਬੂਤਰਾਂ ਨੂੰ ਦੂਜਿਆਂ ਨੂੰ ਲਾਉਣ ਵਾਸਤੇ, ਜਿਹੜੇ ਸਾਰੇ ਬੈਠੇ ਹੈਗੇ। ਇਹ ਡੋਰ ਵਾਲਾ ਕਬੂਤਰ ਸੀ ਬਾਈ। ਤੇ ਮਤਲਬ ਕਿ ਇਹ ਇੱਕ ਦਿਨ ਗਲਤੀ ਨਾਲ ਉੱਡ ਗਿਆ ਇਹਨਾਂ ਕੋਲੋਂ ਘਰੇ। ਡੋਰ ਤੇ ਬੰਨ੍ਹਣ ਲੱਗਾ ਤਾਂ ਸਵੇਰੇ ਚੜ੍ਹ ਗਿਆ ਤੇ ਨਾਲ ਹੀ ਡਾਰ ਤੇ ਖੜਾ ਰਿਹਾ। ਤਾਂ ਇਹਨੇ ਬਈ ਡਾਰ ਦੀ ਡਾਰ ਹੀ ਬਹਾਤੀ, ਘੱਟੋ ਘੱਟ 30 ਕਬੂਤਰ ਸੀ, 30ਾਂ ਨੂੰ ਬਾਹ ਕੇ ਬੈਠਾ। ਫਿਰ ਜਿੰਨੇ ਵਾਰੀ ਵੀ ਛੱਡਣ ਲੱਗੇ, ਡਾਰ ਨੂੰ ਬਾਹ ਕੇ ਬਹਿਣ ਲੱਗਾ। ਡੋਰ ਵਾਲਾ ਬਈ ਸਾਰਿਆਂ ਦੇ ਉੱਤੇ ਹੋ ਗਿਆ, ਰੰਗ ਵੀ ਇਹਦੇ ਉਵੇਂ ਹੀ ਲਾਇਆ ਵਾ ਸੀ। ਤੇ ਕੱਲ੍ਹ ਇਹ ਕਬੂਤਰ ਉੱਡਿਆ ਬਾਈ, ਪੂਰੀ ਜੁਰਤ ਨਾਲ ਬਾਜੀ ਜਿੱਤਿਆ, ਨਾਲ ਦਾ ਢਾਂਗੀ ਜਿਹੜਾ ਸਿਆਣਾ ਬਹੁਤ ਆ, ਤੇ ਕਿਉਂਕਿ ਇਹਦੀ ਪ੍ਰੈਕਟਿਸ ਚੰਗੀ ਹੋਈ ਵੀ ਆ। ਤੇ ਬਾਕੀ ਇਹਦੇ ਉੱਡਣ ਵਾਲਾ ਬਾਈ ਸਟੈਮਿਨਾ ਇਹਨਾਂ ਦੀ ਬਾਈ ਵਿਚਾਲੋਂ ਹੀ ਮੁੜ ਜਾਂਦਾ ਸੀ, ਅਧਕਾਰਾਂ ਜਾ ਕੇ ਉੱਥੋਂ ਹੀ ਵਾਪਸ ਹੋ ਜਾਂਦਾ ਸੀ ਫੇਰ। ਮਾੜਾ ਦਾ ਪੱਲਾ ਹੀ ਨਹੀਂ ਮਾਰਿਆ ਬਾਈ ਕਬੂਤਰ ਨੇ। ਇਹ ਆ ਡੋਰ ਵਾਲਾ ਕਬੂਤਰ, ਇਹ ਪਤਾ ਹੀ ਨਹੀਂ ਹੁੰਦਾ ਬਾਈ ਆਪਣੇ ਖੁੱਡੇ 'ਚੋਂ ਕਿਹੜਾ ਕਿਹੜਾ ਹੋ ਜੇ। ਇਹ ਰੱਖਿਆ ਵਾ ਸੀ ਡੋਰ ਨੂੰ ਤੇ ਉੱਡ ਕੇ ਇਹਨੇ ਸਿਰੇ ਹੀ ਲਾਤਾ। ਆਹ ਕਬੂਤਰ ਆ ਬਾਈ, ਹੁਣ ਇਹ ਤੋਂ ਬਾਅਦ ਉੱਡਣਾ ਇਹ ਪੂਰੀ ਤਕੜੀ ਬਾਜੀ ਤੇ। ਇਹ ਐਂ ਹੁੰਦਾ ਬਈ ਜਾਨਵਰ ਨੂੰ ਆਪਣੇ ਨੂੰ ਕੋਈ ਵੀ ਮਾੜਾ, ਉਹਨੂੰ ਮਾੜਾ ਨਾ ਸਮਝੋ। ਜਾਨਵਰ ਵੀ ਆਪਣੇ ਨਾਲ ਚੋਂ ਮਤਲਬ ਵੀ ਜਿਹੜੇ ਨੂੰ ਮੇਨ ਆ, ਉਹਨਾਂ ਦੇ ਵੀ ਉੱਤੇ ਜਾਂ ਹੋਣ ਵਾਲੇ ਜਾਨਵਰ ਹੁੰਦੇ ਆ ਖੁੱਡੇ 'ਚ ਬਈ। ਤੇ ਆਹ ਜਾਨਵਰ ਦੇਖ ਸਕਦੇ ਹੋ, ਖੱਟੀਆਂ ਦਾ ਕਾਲਾ ਚੀਨਾ ਤੇ ਸਿਰ ਤੇ ਚੁੱਟ ਆ ਇਹਦੇ। ਤੇ ਖੋਲੀ ਦੇ ਪੱਲੇ ਬੰਡੀ। ਆਹ ਕਬੂਤਰ ਆ ਬਾਈ, ਤਾਂ ਖੜਾ ਦੱਸਦਾ ਸੀ ਵੀ ਹਾਂ ਕਬੂਤਰ ਕੋਈ ਉੱਡ ਰਿਹਾ। ਪੂਛ ਤੇ ਘੁੰਮੀ ਗਿਆ ਬਾਈ ਸਾਰੀ ਦਿਹਾੜੀ। ਚਲੋ ਠੀਕ ਆ ਮਿੱਤਰੋ, ਦੱਸਿਓ ਜਾਨਵਰ ਕਿਵੇਂ ਲੱਗਿਆ। ਬਾਕੀ ਲਵ you ਹੈ ਸਾਰੇ ਭਰਾਵਾਂ ਨੂੰ, ਤੇ ਕਮੈਂਟ ਕਰਕੇ ਦੱਸਿਓ ਬਾਈ ਕਬੂਤਰ ਕਿਵੇਂ ਲੱਗਿਆ। ਇਹ ਉੱਡਿਆ ਸੀ ਬਾਈ ਅਮਰਜੀਤ ਕੈਨੇਡਾ ਦੇ ਨਾਂ ਤੇ। ਕਬੂਤਰ ਦਾ ਬੈੱਡ ਬਹੁਤ ਵੱਡਾ ਬਾਈ। ਤੇ ਇਸੇ ਤਰ੍ਹਾਂ ਦੀਆਂ ਹੋਰ ਬਾਈ ਚੰਗੇ ਚੰਗੇ ਕਬੂਤਰ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾ ਆਪਣੇ ਨਵੇਂ ਆਏ ਚੈਨਲ ਤੇ। ਬਾਕੀ ਲਵ you ਸਾਰੇ ਭਰਾਵਾਂ ਨੂੰ।